ਦੀ।
ਠੀਕ ਹੈ ਜੀ।
ਇੱਕ ਭਾਜੀ ਏਅਰ ਫਿਲਟਰ ਸਪਲੈਂਡਰ ਦਾ, ਹਰ ਜਗ੍ਹਾ ਯੂਜ਼ ਹੋਣ ਵਾਲਾ, ਹਰ ਬਾਈਕ ਦੇ ਵਿੱਚ, ਸਿਰਫ ਭਾਜੀ ਪੰਦਰਾਂ ਰੁਪਏ, ਸੌ ਰੁਪਏ ਭਾਜੀ।
ਹਾਂਜੀ। ਬਾਹਰ ਕਿੰਨੇ ਦਾ ਇਹ? ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਹੈਲਰ ਟਿਊਬ ਸੀ ਸਿਕਸ, ਸਾਰੇ ਸਪੇਅਰ ਪਾਰਟ ਵਾਲਿਆਂ ਨੂੰ ਪਤਾ ਵੀ ਇਹ ਬਹੁਤ ਵਿਕਦੀ ਹੈ ਇਹ।
ਇਹ ਕਾਹਦੇ ਲਈ ਕਾਹਦੇ ਲਈ ਹੁੰਦੀ ਹੈ ਇਹ?
ਇਹ ਭਾਜੀ ਹੈਲਟ ਵਾਸਤੇ ਐਲਈਡੀ ਲਾਈਟ ਹੈ, ਇਹ ਧੁੰਦ ਵਿੱਚ ਵੀ ਬਹੁਤ ਕਾਮਯਾਬ ਹੈ ਔਰ ਚਿੱਟੀ ਲਾਈਟ ਹੈ ਦੀ ਪਿਓਰ।
ਓਕੇ। ਓਕੇ।
ਭਾਜੀ ਦੋ ਪੀਸ ਦਾ ਡੱਬਾ
ਹਾਂਜੀ।
ਇੱਕ ਸੌ ਅੱਸੀ ਰੁਪਏ ਦਾ, ਦੋ ਪੀਸ ਦਾ ਡੱਬਾ ਇੱਕ ਸੌ ਅੱਸੀ ਰੁਪਏ ਦਾ।
ਦੋ। ਓਕੇ ਜੀ। ਨਹੀਂ ਕਿੰਨੇ ਦਾ? ਮਹਿੰਗਾ ਬਾਹਰੋਂ?
ਦੋ ਸੌ ਰੁਪਏ ਦੀ ਇੱਕ ਵਿਕਦੀ ਹੈ ਭਾਜੀ, ਦੋ ਸੌ ਰੁਪਏ ਦੀ, ਇੱਕ ਸੌ ਅੱਸੀ ਦੇ ਦੋ, ਨੱਬੇ ਰੁਪਏ।
ਤੁਸੀਂ ਇੱਕ ਸੌ ਅੱਸੀ ਦਾ ਦੋਨੋਂ ਹੀ ਦੇ ਦਿਓ ਭਾਜੀ।
ਉਸ ਤੋਂ ਬਾਅਦ ਭਾਜੀ ਸਾਈਡ ਸਟੈਂਡ ਸਪਲੈਂਡਰ ਦਾ, ਫੁੱਲ ਹੈਵੀ ਭਾਜੀ, ਨਾਇਲਨ ਨਟ, ਸਿਰਫ ਚਾਲੀ ਰੁਪਏ ਭਾਜੀ, ਸਿਰਫ ਚਾਲੀ ਰੁਪਏ ਸਾਈਡ ਸਟੈਂਡ।
ਹਾਂਜੀ। Side stand, okay. ਬਾਹਰ ਕਿੰਨੇ ਦਾ ਇਹ?
ਬਾਹਰ ਘੱਟੋ ਘੱਟ ਭਾਜੀ ਸੌ ਰੁਪਏ ਦਾ। ਪਵਨਾ ਦਾ ਆਲ ਸਮਾਨ ਮੇਰੇ ਕੋਲ, ਪੈਟਰੋਲ ਟੀ, ਹੈਂਡਲ ਲੋਕ, ਇਹਦੇ ਟੈਂਕੀ ਲੋਕ, ਅਠੱਤੀ ਪਰਸੈਂਟ ਲੈਸ ਦਊਂਗਾ ਭਾਜੀ ਐਮ ਆਰ ਪੀ ਤੋਂ।
ਓਕੇ।
ਸਪਰੇ ਪੇਂਟ ਹਰ ਜਗ੍ਹਾ ਯੂਜ਼ ਹੁੰਦਾ ਹੈ, ਹਾਰਡਵੇਅਰ ਤੋਂ ਲੈ ਕੇ ਸਪੇਅਰ ਪਾਰਟ ਵਾਲਿਆਂ ਕੋਲ, ਸਿਰਫ ਪਚਵੰਜਾ ਰੁਪਏ ਭਾਜੀ, ਸਿਰਫ ਪਚਵੰਜਾ ਰੁਪਏ।
ਹਾਂਜੀ। ਨਹੀਂ ਕਿੰਨੇ ਦਾ ਇਹ?
ਮਾਰਕੀਟ ਰੇਟ ਦੋ ਸੌ ਰੁਪਏ ਜੀ, ਬਾਹਰ ਦੋ ਸੌ ਦਾ ਜੀ, ਮੇਰੇ ਕੋਲ ਸਿਰਫ ਪਚਵੰਜਾ ਰੁਪਏ ਦੀ।
ਬਾਹਰ ਦੋ ਸੌ ਦਾ? ਓਕੇ।
ਉਸ ਤੋਂ ਬਾਅਦ ਐਲਈਡੀ ਲਾਈਟ, ਉੱਲੂ ਲਾਈਟ ਬਹੁਤ ਫੇਮਸ ਹੈ ਮਾਰਕੀਟ ਦੇ ਵਿੱਚ, ਸਿਰਫ ਪੰਜਾਹ ਰੁਪਏ ਭਾਜੀ।
ਓਕੇ ਜੀ।
ਔਰ ਪੰਜ function, White yellow plus ਨਾਲ ਫਲੈਸ਼ ਇਹਦੇ, ਪੰਜਾਹ ਰੁਪਏ ਸਿਰਫ।
ਓਕੇ। okay. ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਨਿਊ ਕ੍ਰਿਸ਼ਨਾ ਸਪੇਅਰ ਪਾਰਟ ਦਾ ਸਾਰਾ ਸਮਾਨ ਤੁਹਾਨੂੰ ਮਿਲੂਗਾ। ਰਿਸ਼ੀ ਢਾਬੇ ਦੇ ਨੇੜੇ ਗਿੱਲ ਚੌਂਕ 'ਚ ਖੜੇ ਆ ਆਪਾਂ, ਤੇ ਬਹੁਤ ਜ਼ਿਆਦਾ ਘੱਟ ਰੇਟਾਂ ਤੇ ਤੇ ਗਾਰੰਟੀ ਦੇ ਵਿੱਚ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ। ਆਜੋ ਜੀ। ਆਹ ਬਾਈ ਉਹਨਾਂ ਦੀ ਸ਼ਾਪ ਆ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਮਿਲਾਉਂਦੇ ਆ ਤੁਹਾਨੂੰ ਬਾਈ ਨੂੰ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਹੋ ਜੀ? ਹੋਰ ਤੋਂ ਬ- ਕੀ ਅੱਜ ਸਾਨੂੰ ਕੀ ਦਿਖਾਓਗੇ ਅੱਜ?
ਭਾਜੀ ਅੱਜ ਆਪਣੇ ਕੋਲ ਕੁਝ ਹੋਰ ਨਵੀਆਂ ਆਈਟਮਾਂ ਆਈਆਂ ਨੇ।
ਹਾਂਜੀ।
ਪਿਛਲੀ ਵੀਡੀਓ 'ਚ ਆਪਾਂ ਸੀਟ ਕਵਰ ਦਿਖਾਏ ਸੀਗੇ, ਚੈਨ ਸੈਟ ਦਿਖਾਏ ਸੀ, ਉਹਨਾਂ ਵਿੱਚ ਬਹੁਤ ਵਧੀਆ ਰਿਸਪੌਂਸ ਆਇਆ।
ਹਾਂਜੀ।
ਹੁਣ ਉਸ ਤੋਂ ਬਾਅਦ ਆਪਣੇ ਕੋਲ ਹੋਰ ਆਈਟਮਾਂ ਨਵੀਆਂ ਆਈਆਂ ਨੇ।
ਹਾਂਜੀ। ਹਾਂਜੀ ਭਾਜੀ।
ਆਹ ਦੇਖੋ ਬਾਈਕ ਵਾਸਤੇ ਪਾਲਿਸ਼, ਇੱਕ ਲੀਟਰ ਪਾਲਿਸ਼ ਸਿਰਫ ਚਾਲੀ ਰੁਪਏ, ਸਿਰਫ ਚਾਲੀ ਰੁਪਏ।
ਓਕੇ ਭਾਜੀ। ਸਿਰਫ?
ਬਾਜ਼ਾਰ ਦਾ ਰੇਟ ਹੈ ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ, ਸਿਰਫ ਚਾਲੀ ਰੁਪਏ ਭਾਜੀ।
ਓਕੇ ਭਾਜੀ।
ਉਸ ਤੋਂ ਬਾਅਦ ਭਾਜੀ ਸਪਰੇ ਪੇਂਟ ਹਰ ਜਗ੍ਹਾ ਯੂਜ਼ ਹੁੰਦਾ ਹੈ, ਹਾਰਡਵੇਅਰ ਤੋਂ ਲੈ ਕੇ ਸਪੇਅਰ ਪਾਰਟ ਵਾਲਿਆਂ ਕੋਲ, ਸਿਰਫ ਪਚਵੰਜਾ ਰੁਪਏ ਭਾਜੀ, ਸਿਰਫ ਪਚਵੰਜਾ ਰੁਪਏ।
ਹਾਂਜੀ। ਨਹੀਂ ਕਿੰਨੇ ਦਾ ਇਹ?
ਮਾਰਕੀਟ ਰੇਟ ਦੋ ਸੌ ਰੁਪਏ ਜੀ, ਬਾਹਰ ਦੋ ਸੌ ਦਾ ਜੀ, ਮੇਰੇ ਕੋਲ ਸਿਰਫ ਪਚਵੰਜਾ ਰੁਪਏ ਦੀ।
ਬਾਹਰ ਦੋ ਸੌ ਦਾ? ਓਕੇ ਭਾਜੀ।
ਉਸ ਤੋਂ ਬਾਅਦ ਭਾਜੀ ਸਾਈਡ ਸਟੈਂਡ ਸਪਲੈਂਡਰ ਦਾ, ਫੁੱਲ ਹੈਵੀ ਭਾਜੀ, ਨਾਇਲਨ ਨਟ, ਸਿਰਫ ਚਾਲੀ ਰੁਪਏ ਭਾਜੀ, ਸਿਰਫ ਚਾਲੀ ਰੁਪਏ ਸਾਈਡ ਸਟੈਂਡ।
ਹਾਂਜੀ। Side stand, okay. ਬਾਹਰ ਕਿੰਨੇ ਦਾ ਇਹ?
ਬਾਹਰ ਘੱਟੋ ਘੱਟ ਭਾਜੀ ਸੌ ਰੁਪਏ ਦਾ, ਘੱਟੋ ਘੱਟ ਸੌ ਰੁਪਏ ਦਾ, ਚਾਲੀ ਰੁਪਏ ਭਾਜੀ।
ਪਤਾ ਹੀ ਹੈ ਸਾਰਿਆਂ ਨੂੰ ਹਨਾ।
ਉਸ ਤੋਂ ਬਾਅਦ ਭਾਜੀ ਐਲਈਡੀ ਲਾਈਟ, ਉੱਲੂ ਲਾਈਟ ਬਹੁਤ ਫੇਮਸ ਹੈ ਮਾਰਕੀਟ ਦੇ ਵਿੱਚ, ਸਿਰਫ ਪੰਜਾਹ ਰੁਪਏ ਭਾਜੀ।
ਓਕੇ ਜੀ।
ਔਰ ਪੰਜ function, White yellow plus ਨਾਲ ਫਲੈਸ਼ ਇਹਦੇ, ਪੰਜਾਹ ਰੁਪਏ ਸਿਰਫ ਭਾਜੀ।
ਓਕੇ। okay. ਓਕੇ। ਠੀਕ ਹੈ ਜੀ।
ਇੱਕ ਭਾਜੀ ਏਅਰ ਫਿਲਟਰ ਸਪਲੈਂਡਰ ਦਾ, ਹਰ ਜਗ੍ਹਾ ਯੂਜ਼ ਹੋਣ ਵਾਲਾ, ਹਰ ਬਾਈਕ ਦੇ ਵਿੱਚ, ਸਿਰਫ ਭਾਜੀ ਪੰਦਰਾਂ ਰੁਪਏ, ਸੌ ਰੁਪਏ ਭਾਜੀ।
ਹਾਂਜੀ। ਬਾਹਰ ਕਿੰਨੇ ਦਾ ਇਹ? ਬੱਲੇ ਬਾਈ, ਪੰਦਰਾਂ ਰੁਪਏ ਦੋਗੇ?
ਪੰਦਰਾਂ ਰੁਪਏ ਦਾ ਭਾਜੀ ਦਊਂਗਾ, ਪੰਦਰਾਂ ਰੁਪਏ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਹੈਲਰ ਟਿਊਬ ਸੀ ਸਿਕਸ, ਸਾਰੇ ਸਪੇਅਰ ਪਾਰਟ ਵਾਲਿਆਂ ਨੂੰ ਪਤਾ ਵੀ ਇਹ ਬਹੁਤ ਵਿਕਦੀ ਹੈ ਇਹ।
ਇਹ ਕਾਹਦੇ ਲਈ ਕਾਹਦੇ ਲਈ ਹੁੰਦੀ ਹੈ ਇਹ?
ਇਹ ਭਾਜੀ ਹੈਲਟ ਵਾਸਤੇ ਐਲਈਡੀ ਲਾਈਟ ਹੈ, ਇਹ ਧੁੰਦ ਵਿੱਚ ਵੀ ਬਹੁਤ ਕਾਮਯਾਬ ਹੈ ਔਰ ਚਿੱਟੀ ਲਾਈਟ ਹੈ ਦੀ ਪਿਓਰ।
ਓਕੇ। ਓਕੇ।
ਭਾਜੀ ਦੋ ਪੀਸ ਦਾ ਡੱਬਾ
ਹਾਂਜੀ।
ਇੱਕ ਸੌ ਅੱਸੀ ਰੁਪਏ ਦਾ ਦੋ ਪੀਸ ਦਾ ਡੱਬਾ, ਇੱਕ ਸੌ ਅੱਸੀ ਰੁਪਏ ਦਾ।
ਦੋ। ਓਕੇ ਜੀ। ਨਹੀਂ, ਕਿੰਨੇ ਦਾ? ਮਹਿੰਗਾ ਬਾਹਰੋਂ।
ਦੋ ਸੌ ਰੁਪਏ ਦੀ ਇੱਕ ਵਿਕਦੀ ਹੈ ਭਾਜੀ, ਦੋ ਸੌ ਰੁਪਏ ਦੀ, ਇੱਕ ਸੌ ਅੱਸੀ ਦੇ ਦੋ, ਨੱਬੇ ਰੁਪਏ ਦੀ ਇੱਕ।
ਤੁਸੀਂ ਇੱਕ ਸੌ ਅੱਸੀ ਦਾ ਦੋਨੋਂ ਹੀ ਦੇ ਦਿਓ। ਓਕੇ ਭਾਜੀ।
ਉਸ ਤੋਂ ਬਾਅਦ ਭਾਜੀ ਹਾਰਨ ਦਾ ਕਟਆਊਟ, ਇੰਪੋਰਟਡ ਕਟਆਊਟ, ਇਹ ਵੀ ਬਹੁਤ ਵਿਕਦਾ ਭਾਜੀ।
ਓਕੇ, ਠੀਕ।
ਪੱਚੀ ਰੁਪਏ ਭਾਜੀ, ਪੱਚੀ ਰੁਪਏ ਪੀਸ, ਪੱਚੀ ਰੁਪਏ।
ਹਾਂਜੀ।
ਰਿਟੇਲ ਰੇਟ ਇਹਦਾ ਸੌ ਰੁਪਏ।
ਓਕੇ ਭਾਜੀ, ਕਾਹਦੇ ਲਈ ਹੁੰਦਾ ਇਹ?
ਇਹ ਭਾਜੀ ਹਾਰਨ ਦੇ ਨਾਲ ਲੱਗਦਾ ਹੈ ਵੀ ਇਹਨਾਂ ਹਾਰਨ ਖਰਾਬ ਨਹੀਂ ਹੁੰਦੇ। ਸਿਰਫ ਪੱਚੀ ਰੁਪਏ ਭਾਜੀ।
ਓਕੇ ਭਾਜੀ, ਠੀਕ ਹੈ ਜੀ।
ਉਸ ਤੋਂ ਭਾਜੀ ਪਵਨਾ ਦਾ ਆਲ ਸਮਾਨ ਮੇਰੇ ਕੋਲ, Petrol T, handle lock, ਇਹਦੇ ਟੈਂਕੀ ਲੋਕ, ਅਠੱਤੀ ਪਰਸੈਂਟ ਲੈਸ ਦਊਂਗਾ ਭਾਜੀ ਐਮ ਆਰ ਪੀ ਤੋਂ।
okay. ਅਠੱਤੀ ਪਰਸੈਂਟ।
ਅਠੱਤੀ ਪਰਸੈਂਟ ਭਾਜੀ।
ਓਕੇ।
ਮਾਰਕੀਟ ਵਿਕਦਾ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਦੇ ਮਾਲ, ਮੈਂ ਦਊਂਗਾ ਭਾਜੀ ਅਠੱਤੀ ਪਰਸੈਂਟ।
ਓਕੇ ਜੀ, ਠੀਕ ਆ ਭਾਜੀ।
ਇਸ ਤੋਂ ਇਲਾਵਾ ਭਾਜੀ ਹੋਰ ਆਈਟਮ ਬਹੁਤ ਹੈਗੀਆਂ ਮੇਰੇ ਕੋਲ, ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ।
ਜੀ ਹਾਂ ਹਾਂ, ਬਾ ਪਹਿਲਾਂ ਵੀ ਵੀਡੀਓ ਪਾਈ ਆ ਬਾਈ ਦੀ, ਤੁਸੀਂ ਉਹ ਵੀ ਜਾ ਕੇ ਚੈਨਲ ਤੇ ਚੈੱਕ ਕਰ ਸਕਦੇ ਹੋ।
ਹਾਂਜੀ
ਬਹੁਤ ਲੋਕ ਆਏ ਬਾਈ ਕੋਲੇ। ਬਾਈ ਦਾ ਸਮਾਨ ਬਹੁਤ ਘੱਟ ਰੇਟਾਂ ਦੇ ਹੁੰਦਾ ਤੇ ਸਾਰਾ ਗਾਰੰਟੀ ਦੇ ਵਿੱਚ ਹੋਊਗਾ। ਦੇਖ ਲਓ, ਹੁਣ ਆਪਾਂ ਕੱਲੀ ਕੱਲੀ ਚੀਜ਼ ਤਾਂ ਦਿਖਾ ਨਹੀਂ ਸਕਦੇ ਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਚਲੀ ਜਾਂਦੀ ਆ। ਤੇ ਤੁਸੀਂ ਆਓ ਬਾਈ ਕੋਲੇ। ਬਾਈ ਦੀ ਲੋਕੇਸ਼ਨ ਹੈਗੀ ਆ ਨੀਅਰ ਗਿੱਲ ਚੌਂਕ, ਰਿਸ਼ੀ ਢਾਬਾ। ਰਿਸ਼ੀ ਢਾਬੇ ਦੀ ਲੋਕੇਸ਼ਨ ਨਾਲ ਹੀ ਆ। ਬਾਈ ਮੈਂ ਤੁਸੀਂ ਨੰਬਰ ਬੋਲ ਦਿਓ ਆਪਣਾ।
ਭਾਜੀ, ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ ਪੰਜ, ਗਿੱਲ ਚੌਂਕ, ਲੁਧਿਆਣਾ, ਨੇੜੇ ਰਿਸ਼ੀ ਢਾਬਾ, ਪੈਟਰੋਲ ਪੰਪ ਤੋਂ ਦਸ ਬਾਰਾਂ ਦੁਕਾਨਾਂ ਅੱਗੇ।
ਇੱਕ ਵਾਰ ਜ਼ਰੂਰ ਆ ਕੇ ਦੇਖੋ, ਤੁਹਾਨੂੰ ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਤੁਸੀਂ ਭਾਜੀ ਰੇਟ ਟਰਾਈ ਕਰੋ। ਬਾਕੀ ਭਾਜੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ, ਤੁਹਾਡਾ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਮੈਨੂੰ ਵਧੀਆ ਰਿਸਪਾਂਸ ਦਿੱਤਾ, ਤੁਸੀਂ ਮੇਰਾ ਇੰਨਾ ਮਾਣ ਕੀਤਾ, ਮੈਨੂੰ ਸਪੋਰਟ ਕੀਤਾ, ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ ਭਾਜੀ। ਇੰਨਾ ਗਾਹਕ ਆ ਰਿਹਾ ਮੇਰੇ ਕੋਲ ਭਾਜੀ, ਮੈਂ ਸੰਭਾਲ ਨਹੀਂ ਪਾ ਰਿਹਾ, ਮੈਨੂੰ ਮਾਫ ਕਰਨਾ, ਮੈਂ ਕਈਆਂ ਦਾ ਫੋਨ ਨਹੀਂ ਚੱਕ ਪਾ ਰਿਹਾ।
ਬਾਕੀ ਬਾਕੀ ਬਾਈ ਜਦੋਂ ਤੁਹਾਡੀ ਚੀਜ਼ ਵਧੀਆ ਤਾਂ ਹੀ ਲੋਕ ਆਉਂਦੇ ਆ ਨਾ।
ਜੀ ਭਾਜੀ।
ਇਹ ਹਾਂਜੀ, ਕੋਈ ਗੱਲ ਨਹੀਂ ਭਾਜੀ, ਓਕੇ ਜੀ। ਸਾਹਮਣੇ ਆ ਸਾਹਮਣੇ ਰਿਸ਼ੀ ਢਾਬਾ ਤੇ ਆਹ ਸਾਹਮਣੇ ਬਾਈ ਦੀ ਸ਼ਾਪ ਆ।